ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਬੀਤੇ ਦਿਨੀ ਕਾਂਗਰਸ ਪਾਰਟੀ ਵੱਲੋਂ ਚਾਰ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਜਿਸ ਦੇ ਚਲਦਿਆਂ ਹਲ加 ਡੇਰਾ ਬਾਬਾ ਨਾਨਕ ਤੋਂ ਐਮ ਐਲ ਏ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਐਲਾਨਿਆ ਗਿਆ ਇਸ ਮੌਕੇ ਯੂਥ ਕਾਂਗਰਸ ਦੇ ਪ੍ਰਧਾਨ ਮਨਿੰਦਰ ਸਿੰਘ ਅਤੇ ਉਨ੍ਹਾਂ ਦੀ ਟੀਮ ਵੱਲੋਂ ਸ਼ਿਵ ਮੰਦਰ ਪਾਰਕ ਵਿੱਚ ਲੱਡੂ ਵੰਡੇ ਗਏ ਅਤੇ ਢੋਲ ਵਜਾਉਣ ਉਪਰੰਤ ਖੁਸ਼ੀ ਮਨਾ ਕੇ ਰੰਧਾਵਾ ਸਾਹਿਬ ਦੇ ਜਿੱਤ ਲਈ ਕਾਮਨਾ ਵੀ ਕੀਤੀ ਗਈ ਅਤੇ ਕਿਹਾ ਕਿ ਅਸੀਂ ਹਲਕਾ ਡੇਰਾ ਬਾਬਾ ਨਾਨਕ ਅਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ। ਹਾਂਜੀ ਸੋਦਾ ਸਾਹਿਬ ਬੜੇ ਮਾਣ ਦੇ ਮਾਣ ਦੀ ਗੱਲ ਹੈ ਕਿ ਸਾਨੂੰ ਐਡੇ ਵੱਡਾ ਜਿਹੜਾ ਜਰਨਲ ਆ ਸਭਜਾਰ ਸੁਸ਼ਿੰਦਰ ਸਿੰਘ ਰੰਧਾਵਾ ਸਾਹਿਬ ਜੋ ਕਿ ਜ਼ਿਲ੍ਹਾ ਗੁਰਦਾਸਪੁਰੋਂ ਦਿੱਤੇ ਨੇ ਅਸੀਂ ਸਾਰੇ ਵਰਕਰ ਸਾਰੇ ਜਿੰਨੇ ਵੀ ਕਾਂਗਰਸ ਦੇ ਵਰਕਰ ਆ ਬੜੇ ਖੁਸ਼ ਆ ਅਸੀਂ ਉਸ ਖੁਸ਼ੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਆਪਣਾ ਲੱਡੂ ਵੰਡੇ ਨੇ ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਸਮਾਂ ਆ ਬੜੇ ਚੰਗੇ ਤਰੀਕੇ ਦੇ ਨਾਲ ਵੋਟਾਂ ਪਵਾ ਕੇ ਸਰਦਾਰ ਸੁਖਿੰਦਰ ਸਿੰਘ ਰਧਾਵਾ ਸਾਹਿਬ ਨੂੰ ਜਿੱਤ ਕੇ ਜਿਤਾ ਕੇ ਅਸੀਂ ਸੈਂਟਰ 'ਚ ਭੇਜਣਾ ਵਾ ਕਿਉਂਕਿ ਇਹੋ ਜ ਨਰ ਤੜਕ ਲੀਡਰ ਦੀ ਸਾਨੂੰ ਲੋੜ ਸੀਗੀ ਜਿਹੜਾ ਅੱਜ ਸਾਨੂੰ ਮਿਲਿਆ ਅਸੀਂ ਇਹਨਾਂ ਸਾਰਿਆਂ ਨੇ ਪ੍ਰਣ ਕੀਤਾ ਕਿ ਆਪਾਂ ਆਪਣੇ ਪਿੰਡਾਂ ਦੇ ਜਾ ਕੇ ਆਪਾਂ ਆਪਣੀ ਸਾਰੇ ਆਪ ਆਪਣੇ ਪਿੰਡਾਂ ਚ ਸ਼ਹਿਰਾਂ ਚ ਜਾ ਕੇ ਅਸੀਂ ਸਾਰਿਆਂ ਨੂੰ ਅਗਾਜ਼ ਕਰਾਂਗੇ ਤਾਂ ਕਿ ਆਪ ਆਪਣੇ ਭਾਈਚਾਰੇ ਚ ਜਾਵਾਂਗੇ ਕ੍ਰਿਸ਼ਨ ਭਾਈਚਾਰੇ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਓ ਸਾਰੇ ਰਲ ਮਿਲ ਕੇ ਆਓ ਸਾਰੀਆਂ ਕੌਮਾਂ ਮਦਬ ਇਕੱਠੇ ਹੋ ਕੇ ਹਰਵਾ ਸਾਹਿਬ ਨੂੰ ਵੋਟਾਂ ਪਾ ਕੇ ਦਿਤਾਈਏ ਉਹ ਸੈਂਟਰ ਚ ਪੇ ਦੀਏ ਸਤਿ ਸ੍ਰੀ ਅਕਾਲ ਲੋ ਇੱਕ ਗਰਦਾਸਪੁਰ ਦੇ ਜਿਹੜੇ ਲੀਡਰ ਆ ਉਹ ਕਹਿ ਰਹੇ ਕਿ ਸਾਡੀ ਡੇਰਾ ਬੱਬਾ ਨਾਨਕ ਉਹ ਡਿਸਟ੍ਰਿਕਟ ਗਰਦਾਸਪੁਰ ਤੇ 5 ਲੱਖ ਵੋਟਾਂ ਉਹ ਤਾਂ ਜਿਆਦਾ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਹਾਂ ਬੇਸ਼ੱਕ ਸਾਡੀ ਵੋਟ ਬਹੁਤ ਜ਼ਿਆਦਾ ਵਾ ਪਰ ਅਸਾਂ ਇਸ ਗੱਲ ਦਾ ਉਹਨਾਂ ਨੂੰ ਇੱਕ ਇਹ ਗੱਲ ਹੈਗੀ ਆ ਕਿ ਮੈਂ ਖਲੋਵਾਂਗਾ ਤਾਂ ਬੋਟ ਜਿਹੜੀ ਸਾਰੀ ਮੈਨੂੰ ਪਏਗੀ ਸਾਰੀ ਜਿਹੜੀ ਬੋਟ ਐ ਇੱਕ ਜਗ੍ਹਾ ਨਹੀਂ ਪੈਂਦੀ ਹੁੰਦੀ ਕਿਉਂਕਿ ਕਿੰਨੇ ਧਰਮ ਨੇ ਕਿੰਨੇ ਜਾਤਾਂ ਨੇ ਜਿਹੜੀਆਂ ਵੱਖ-ਵੱਖ ਤਰੀਕਾ ਨਾਲ ਖਲੋਵੰਦੀਆਂ ਨੇ ਜਿਵੇਂ ਸਿੱਖ ਭਾਈਚਾਰਾ ਲੈ ਲੀਏ ਕਾਂਗਰਸ ਨੂੰ ਵੀ ਪੋਟ ਪਾਉਂਦਾ ਆ ਕਾਲੀਦਾਲ ਨੂੰ ਵੀ ਪਾਉਂਦਾ ਭਾਜਪਾ 'ਚ ਵੀ ਹੈ ਨੇ ਇਸੇ ਤਰ੍ਹਾਂ ਉਹ ਜਿਹੜੀ ਬੋਟ ਕ੍ਰਿਸ਼ਨ ਬੋਟ ਐ ਸਾਰੇ ਧੜਿਆਂ 'ਚ ਵੰਡੀ ਆ ਇਸ ਕਰਕੇ ਜਿਹੜੇ ਵੀ ਵੱਖ-ਵੱਖ ਤਰੀਕਾ ਨਾਲ ਉਹ ਆਪਣਾ ਬਿਆਨ ਦਿੰਦੇ ਨੇ ਇਸ ਕਰਕੇ ਇੱਕ ਜਗ੍ਹਾ ਬੋਟ ਨਹੀਂ ਪੈ ਸਕਦੀ ਵੱਖ-ਵੱਖ ਜਿੱਥੇ-ਜਿੱਥੇ ਕੋਈ ਲੱਗਾ ਉ ਸਾਡੀ ਸਮੁੱਚੀ ਜੂਥ ਕਾਂਗਰਸ ਦੀ ਟੀਮ ਆਈ ਆ ਜਿੱਥੇ ਇੱਕ ਬਲਾਕ ਕਲਾਨੋ ਦੇ ਵਿੱਚ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਹਰਮਨ ਪਿਆਰੇ ਲੀਡਰ ਸਰਦਾਰ ਸਖਜਿੰਦਰ ਸਿੰਘ ਰਧਾਵਾ ਨੂੰ ਇਥੋਂ ਟਿਕਟ ਨਾਂ ਨਵਾਜਿਆ ਗਦਾਪਤ ਤੋਂ ਅਸੀਂ ਆਸ ਕਰਦੇ ਹਾਂ ਸਾਰੇ ਕਿ ਇਹਨਾਂ ਨੂੰ ਜਿਤਾ ਕੇ ਇਥੋਂ ਭੇਜਾਂਗੇ ਵੱਡੀ ਲੀਡ ਨਾ ਭੇਜਾਂਗੇ ਜੀ ਪੂਰੇ ਹਲਕਿਆਂ ਚੋਂ ਔਰ ਲੋਕ ਸਭਾ ਭੇਜਾਂਗੇ ਜਿਹੜਾ ਕੋ ਆਮ ਲੋਕਾਂ ਦੇ ਮੁੱਦੇ ਆ ਉਹ ਉਠਾਏ ਜਾਣ ਧੰਨਵਾਦ ਕੀ ਕਹਿਣ ਦਿੰਦਾ ਹਾਂ ਅੱਜ ਸਾਨੂੰ ਸਾਡੇ ਹਲਕੇ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਲੋਕ ਸਭਾ ਦੀ ਸੀਟ ਦੇ ਕੇ ਨਵਾਜਿਆ ਗਿਆ ਵਾ ਮੈਂ ਰਾਹੁਲ ਗਾਂਧੀ ਜੀ ਦਾ ਸੋਨੀਆ ਗਾਂਧੀ ਜੀ ਦਾ ਤੇ ਪ੍ਰੇਨਕਾ ਗਾਂਧੀ ਜੀ ਦਾ ਹਾਈ ਕਮਾਂਡ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਵਾ ਕਿ ਉਹਨਾਂ ਮਾਝੇ ਦੇ ਸੱਚੇ ਜਰਨੈਲ ਨੂੰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਅੱਜ ਲੋਕ ਸਭਾ ਦੀ ਸੀਟ ਦੇ ਕੇ ਨਵਾਜਿਆ ਵਾ ਅਸੀਂ ਸਮੂਹ ਡੇਰਾ ਬਾਬਾ ਨਣਕ ਹਲਕੇ ਦੇ ਜਿੰਨੇ ਜੂਥ ਦੇ ਵਰਕਰ ਆ ਅਸੀਂ ਰੰਧਾਵਾ ਸਾਹਿਬ ਦੇ ਨਾਲ ਚਟਾਨ ਵਾਂਗੂ ਖਲੋ ਕੇ ਅਸੀਂ ਉਹਨਾਂ ਦੇ ਨਾਲ ਮੋਢੇ ਦਾ ਮੋਟਾ ਜੋੜ ਕੇ ਇਹ ਸੀਟ ਜਿਤਾ ਕੇ ਰਾਹੁਲ ਗਾਂਧੀ ਦੀ ਝੋਲੀ 'ਚ ਪਾਵਾਂਗੇ ਤੇ ਰੰਧਾਵਾ ਸਾਹਿਬ ਦਾ ਕਦ ਹੋਰ ਉੱਚਾ ਕਰਾਂਗੇ ਤੇ ਆਪਣੇ ਹਲਕੇ ਤੋਂ ਵੱਡੀ ਲੀਡ ਦਿਵਾ ਕੇ ਰੰਧਾਵਾ ਸਾਹਿਬ ਨੂੰ ਜਿਤਾਵਾਂਗੇ ਤੇ ਮੈਂ ਰੰਧਾਵਾ ਸਾਹਿਬ ਨੂੰ ਤੇ ਸਮੁੱਚੀ ਹਾਈ ਕਮਾਂਡ ਨੂੰ ਤੇ ਸਮੁੱਚੇ ਡੇਰਾ ਬਾਬਾ ਨਾਨਕ ਦੇ ਜੂਥ ਵਰਕਰ ਜਿਹੜੇ ਅੱਜ ਇਕੱਠੇ ਹੋ ਕੇ ਜਿਨ੍ਹਾਂ ਨੇ ਖੁਸ਼ੀ ਮਨਾਈਆਂ ਉਹਨਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ ਹੁਣ ਮੁਕਾਬਲੇ ਦਾ ਟਾਈਮ ਆ ਅਸੀਂ ਸਾਰਿਆਂ ਨੂੰ ਮੈਂ ਕਹਿੰਦਾ ਵਾਂ ਜਿੱਥੇ-ਜਿੱਥੇ ਵੀ ਸਾਡੇ ਰਿਸ਼ਤੇਦਾਰ ਭੈਣ ਭਰਾ ਸੱਜਣ ਰਹਿੰਦੇ ਨੇ ਸਾਰਿਆਂ ਨੂੰ ਅਗਾਹ ਕੀਤਾ ਜਾਏ ਤੇ ਦਿਨ ਰਾਤ ਮਿਹਨਤ ਕਰਕੇ ਆਪਾਂ ਰੰਧਾਵਾ ਸਾਹਿਬ ਦੀ ਇਹ ਸੀਟ ਜਿੱਤ ਕੇ ਤੇ ਰਾਹੁਲ ਗਾਂਧੀ ਜੀ ਦੀ ਝੋਲੀ ਪਾਈਏ ਤੇ ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਸਰਕਾਰ ਲਿਆਈਏ ਤੇ ਮੋਦੀ ਦੇ ਆ ਘੋਰੀਆਂ ਬੇ ਨਕਾਮੀਆਂ ਤੋਂ ਬੇ ਠੱਕੇਸ਼ਾਈਆਂ ਦੇ ਉੱਤੋਂ ਦੇਸ਼ ਨੂੰ ਤੇ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਦਾ ਛਟਕਾਰਾ ਕਰਾ ਸਕੀਏ ਤੇ ਮੋਦੀ ਨੂੰ ਇਸ ਵਾਰ ਸੈਂਟਰ ਦੇ ਵਿੱਚੋਂ ਭਜਾਈਏ ਤੇ ਕਾਂਗਰਸ ਦੀ ਸਰਕਾਰ ਨੂੰ ਆਪਾਂ ਸੈਂਟਰ ਦੇ ਵਿੱਚ ਲਿਆਈਏ ਤਾਂ ਜੋ ਆਪਾਂ ਆਪਣੇ ਹਲਕੇ ਦਾ ਮਾਨ ਮਹਿਸੂਸ ਕਰਵਾ ਸਕੀਏ ਬੜੇ ਪਿਛਲੇ ਦਿਨ ਗੁਰਦੀਪ ਰੰਧਾਵਾ ਜਿੱਥੇ ਰੈਲੀ ਹੋਈ ਉਹਨਾਂ ਨੇ ਗਏ ਕਿ ਮੈਂ ਕਾਂਗਰਸੀ ਦੇ ਕਾਲੀਆਂ ਨੇ ਬੂਝ ਨਹੀਂ ਲੱਗੰਦੇ ਠੀਕ ਹੈ ਨਾ ਜੀ ਉਹ ਉਹਨਾਂ ਨੇ ਆਪਣਾ ਜੋ ਵੀ ਕਿਹਾ ਸੀ ਉਹਨਾਂ ਨੇ ਆਪਣੇ ਬਿਆਨ ਦੇ ਉੱਤੇ ਸਪਸ਼ਟਿਕਰਨ ਦੇ ਦਿੱਤਾ ਵਾ ਬੂਥ ਵੇਖੋ ਸਾਰਿਆਂ ਦਾ ਹੱਕ ਬੰਦਾ ਵਾ ਹਰ ਬੰਦਾ ਮਿਹਨਤ ਕਰਦਾ ਵਾ ਹਰ ਬੰਦੇ ਨੇ ਆਪਣੇ ਬੂਥ ਲਾਉਣੇ ਨੇ ਕਿਸੇ ਪਾਰਟੀ ਨੂੰ ਕੋਈ ਬੰਦਾ ਵੀ ਨਹੀਂ ਡੱਕ ਸਕਦਾ ਹਰ ਬੰਦਾ ਆਪਣੀ ਮਿਹਨਤ ਦੇ ਨਾਲ ਆਪਣੇ ਬੂਥ ਵੀ ਲਾਏਗਾ ਤੇ ਆਪਣੇ ਵਰਕਰਾਂ ਨੂੰ ਅਗਾਹ ਵੀ ਕਰੇਗਾ ਸਾਡੇ 'ਚ ਜੋ ਜੋਰ ਆ ਅਸੀਂ ਆਪਣਾ ਕਾਂਗਰਸ ਪਾਰਟੀ ਦੇ ਰੰਧਾਵਾ ਸਾਹਿਬ ਨਾਲ ਚਟਾਨ ਵਾਂਗੂ ਖੜੇ ਆ ਆਪਾਂ ਦਿਨ ਰਾਤ ਮਿਹਨਤ ਕਰਕੇ ਆਪਣੀ ਪਾਰਟੀ ਵਾਸਤੇ ਕੰਮ ਕਰਾਂਗੇ ਤੇ ਆਪਣੇ ਲੀਡਰ ਨੂੰ ਜਿਤਾ ਕੇ ਉਹਦਾ ਕਦ ਉੱਚਾ ਕਰਾਂਗੇ ਸਾਰ ਸੁਖਿੰਦਰ ਸਿੰਘ ਰੰਧਾਵਾ ਜਿੰਦਾਬਾਦ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज